ਮਨੁੱਖਤਾ ਦੀ ਭਲਾਈ ਲਈ ਜਾਣੀ ਜਾਂਦੀ ਸੰਸਥਾ ਖਾਲਸਾ ਏਡ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਲੋਕਾਂ ਨੂੰ ਰੈਸਕਿਊ ਕਰ ਰਹੇ ਨੇ, ਇਹ ਲੋਕਾਂ ਤੱਕ ਜਿਹੜੀ ਰਾਹਤ ਸਮੱਗਰੀ ਪਹੁੰਚਾ ਰਹੇ ਨੇ।
ਨਹੀਂ, ਸਰਕਾਰ ਵੱਲੋਂ ਕੋਈ ਮਦਦ ਨਹੀਂ ਆਈ ਨਾ। ਨਹੀਂ, ਆਹ ਸੰਸਥਾਵਾਂ ਹੀ ਸੰਗਤੀ ਸੇਵਾ ਹੀ ਕਰਨ ਡਈ ਆ ਲੋਕ ਉੱਚੇ ਲੋਕ ਇਹੋ ਹੀ ਰਾਸ਼ਨ ਪਾਣੀ, ਚਾਰਾ ਚੂਰਾ, ਮੈਡੀਕਲ ਦਵਾਈਆਂ ਦੇਣ ਡਏ ਨੇ ਸਾਨੂੰ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਰਕਾਰੀ ਮਦਦ ਪਹੁੰਚਣੀ ਚਾਹੀਦੀ ਹੈ, ਪਰ ਮਦਦ ਕੌਣ ਕਰ ਰਹੇ ਨੇ? ਸਿੱਖ ਸੰਸਥਾਵਾਂ, ਖਾਲਸਾ ਏਡ। ਚਾਹੇ ਆਪਾਂ ਉੱਤਰਾਖੰਡ ਦੀ ਗੱਲ ਕਰ ਲਈਏ, ਚਾਹੇ ਹੋਰ ਸੂਬਿਆਂ ਦੀ ਗੱਲ ਕਰ ਲਈਏ, ਜਿੱਥੇ ਕਿਤੇ ਕੁਦਰਤੀ ਆਫਤ ਆਉਂਦੀ ਹੈ ਜਾਂ ਮਨੁੱਖਤਾ ਦੀ ਭਲਾਈ ਲਈ ਕੰਮ ਕਰਨਾ ਹੁੰਦਾ ਹੈ, ਤਾਂ ਉੱਥੇ ਖਾਲਸਾ ਏਡ ਦੀਆਂ ਟੀਮਾਂ ਪਹੁੰਚਦੀਆਂ ਨੇ। ਤੁਹਾਡਾ ਕੋਈ ਸੰਪਰਕ ਨੰਬਰ ਹੈਗਾ, ਜੇ ਕੋਈ ਸੰਪਰਕ ਕਰਕੇ ਰਾਹਤ ਸਮੱਗਰੀ ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦਾ ਹੋਵੇ, ਤੁਹਾਡੇ ਨਾਲ ਸੰਪਰਕ ਕਰ ਸਕੇ ਜੀ?
ਹਾਂਜੀ, ਸਾਡਾ ਸੰਪਰਕ ਨੰਬਰ ਹੈ 88724 24869। ਮੈਂ ਇੱਕ ਵਾਰ ਦੁਬਾਰਾ ਬੋਲ ਦੇਣਾ ਵਾ, 88724 24869 ਸਾਡਾ ਸੰਪਰਕ ਨੰਬਰ ਹੈ। ਇੱਥੇ ਤੁਸੀਂ ਫੋਨ ਕਰਕੇ ਸਾਨੂੰ ਦੱਸ ਸਕਦੇ ਜੇ। ਜੇ ਤੁਸੀਂ ਆਪ ਵੀ ਆਣ ਕੇ ਸੇਵਾ ਕਰਨੀ ਚਾਹੁੰਦੇ ਸੀ, ਅਸੀਂ ਤੁਹਾਨੂੰ ਲੋਕੇਸ਼ਨ ਦੱਸ ਦਾਂਗੇ ਵੀ ਅਸਲ ਲੋੜਵੰਦ ਪਰਿਵਾਰ ਕਿਹੜੇ ਆ।
ਉਹ ਦੇਖ ਸਕਦੇ ਹੋ ਤੁਸੀਂ ਜਿਹੜੇ ਘਰ ਨੇ, ਇਹ ਗੁੱਜਰਾਂ ਦਾ ਪਸ਼ੂਆਂ ਵਾਲਾ ਵਾੜਾ ਹੈ। ਉਹ ਜਿੱਥੋਂ ਜਿੱਥੋਂ ਉੱਪਰ ਤੱਕ ਤੁਸੀਂ ਦੇਖ ਸਕਦੇ ਆ, ਐਨ ਉੱਪਰ ਨੱਕੋ ਨੱਕ ਉਸ ਦੇ ਵਿੱਚ ਪਾਣੀ ਭਰ ਗਿਆ ਹੈ। ਇਹ ਦਰਿਆ ਨਹੀਂ ਹੈਗਾ ਦੋਸਤੋ, ਇਹ ਲੋਕਾਂ ਦੀਆਂ ਇੱਥੇ ਫਸਲਾਂ ਸੀ, ਲੋਕਾਂ ਦੇ ਖੇਤ ਸੀਗੇ, ਤਾਂ ਰਾਵੀ ਦਰਿਆ ਦਾ ਪਾਣੀ ਵਧਣ ਕਾਰਨ ਅਜਿਹੇ ਹਾਲਾਤ ਬਣੇ ਨੇ। ਦੋਸਤੋ, ਇਸ ਵਕਤ ਅਸੀਂ ਡੇਰਾ ਬਾਬਾ ਨਾਨਕ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਪਾਣੀ ਦਿਖਾ ਦਿੰਨੇ ਆ। ਘਰਾਂ ਦੇ ਵਿੱਚ ਜਿੱਥੇ ਪਾਣੀ ਦਾਖਲ ਹੋਇਆ ਹੈ, ਉੱਥੇ ਗੁਰੂ ਘਰ ਹੈ ਇੱਕ, ਉਸ ਗੁਰੂ ਘਰ ਦੇ ਵਿੱਚ ਵੀ ਪਾਣੀ ਦਾਖਲ ਹੋ ਗਿਆ ਹੈ। ਤਕਰੀਬਨ 5-5 ਫੁੱਟ ਦੀ ਉਚਾਈ ਤੱਕ ਜਿਹੜਾ ਇਹ ਪਾਣੀ ਪਹੁੰਚ ਗਿਆ ਹੈ। ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਰਕਾਰੀ ਮਦਦ ਪਹੁੰਚਣੀ ਚਾਹੀਦੀ ਹੈ, ਪਰ ਮਦਦ ਕੌਣ ਕਰ ਰਹੇ ਨੇ? ਸਿੱਖ ਸੰਸਥਾਵਾਂ, ਖਾਲਸਾ ਏਡ। ਚਾਹੇ ਆਪਾਂ ਉੱਤਰਾਖੰਡ ਦੀ ਗੱਲ ਕਰ ਲਈਏ, ਚਾਹੇ ਹੋਰ ਸੂਬਿਆਂ ਦੀ ਗੱਲ ਕਰ ਲਈਏ, ਜਿੱਥੇ ਕਿਤੇ ਕੁਦਰਤੀ ਆਫਤ ਆਉਂਦੀ ਹੈ ਜਾਂ ਮਨੁੱਖਤਾ ਦੀ ਭਲਾਈ ਲਈ ਕੰਮ ਕਰਨਾ ਹੁੰਦਾ ਹੈ, ਤਾਂ ਉੱਥੇ ਖਾਲਸਾ ਏਡ ਦੀਆਂ ਟੀਮਾਂ ਪਹੁੰਚਦੀਆਂ ਨੇ। ਇਧਰਲੇ ਪਾਸੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਖਾਲਸਾ ਏਡ ਦੇ ਜਿਹੜੇ ਵਲੰਟੀਅਰ ਨੇ, ਉਹ ਲੋਕਾਂ ਨੂੰ ਜ਼ਰੂਰੀ ਸਮਾਨ ਖਾਣ ਪੀਣ ਵਾਸਤੇ ਉਹ ਪਹੁੰਚਾ ਰਹੇ ਨੇ। ਤਾਂ ਖਾਲਸਾ ਏਡ ਦੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਜਿੱਥੇ ਸਰਕਾਰਾਂ ਹੱਥ ਖੜੇ ਕਰ ਜਾਣ, ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਸਰਕਾਰਾਂ ਹੱਥ ਖੜੇ ਕਰ ਜਾਣ, ਉੱਥੇ ਖਾਲਸਾ ਏਡ ਦੀਆਂ ਟੀਮਾਂ ਪਹੁੰਚਦੀਆਂ ਨੇ ਰਾਹਤ ਸਮੱਗਰੀ ਲੈ ਕੇ, ਰਾਹਤ ਕਾਰਜ ਕਰਨ ਵਾਸਤੇ ਜਾਂ ਬੇੜੀਆਂ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਇੱਕ ਥਾਂ ਤੋਂ ਜਿੱਥੇ ਹੜ੍ਹ ਪ੍ਰਭਾਵਿਤ ਘਰ ਨੇ, ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿਨ੍ਹਾਂ ਘਰਾਂ ਦੇ ਵਿੱਚ ਹੜ੍ਹਾਂ ਦਾ ਪਾਣੀ ਭਰ ਗਿਆ ਹੈ, ਉਹਨਾਂ ਨੂੰ ਇੱਕ ਥਾਂ ਤੋਂ ਚੱਕ ਕੇ ਜਾਂ ਇੱਕ ਪ੍ਰਭਾਵਿਤ ਇਲਾਕੇ ਤੋਂ ਸੁਰੱਖਿਅਤ ਥਾਵਾਂ ਤੱਕ ਪਹੁੰਚਾਉਣ ਵਾਸਤੇ ਸੇਵਾ ਨਿਭਾ ਰਹੀ ਹੈ ਜੀ ਖਾਲਸਾ ਏਡ। ਮਨੁੱਖਤਾ ਦੀ ਭਲਾਈ ਲਈ ਜਾਣੀ ਜਾਂਦੀ ਸੰਸਥਾ ਖਾਲਸਾ ਏਡ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਲੋਕਾਂ ਨੂੰ ਰੈਸਕਿਊ ਕਰ ਰਹੇ ਨੇ, ਇਹ ਲੋਕਾਂ ਤੱਕ ਜਿਹੜੀ ਰਾਹਤ ਸਮੱਗਰੀ ਪਹੁੰਚਾ ਰਹੇ ਨੇ। ਤਾਂ ਸਾਡੇ ਨਾਲ ਇੱਥੇ ਭਾਈ ਸਾਹਿਬ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਸ ਇਲਾਕੇ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ ਹੜ੍ਹਾਂ ਦੇ ਜੀ?
ਦੇਖੋ, ਜਿੱਥੇ ਪਾਣੀ ਆ ਜਾਂਦਾ, ਹਾਲਾਤ ਉੱਥੇ ਬਹੁਤ ਮਾੜੇ ਹੋ ਜਾਂਦੇ ਨੇ। ਹੁਣ ਇਹ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਅਸੀਂ ਪਹਿਲੇ ਦਿਨ ਤੋਂ ਲੈ ਕੇ ਇੱਥੇ ਰੈਸਕਿਊ ਕਰ ਰਹੇ ਹਾਂ। ਪਹਿਲੇ ਦਿਨ ਅਸੀਂ ਲੋਕਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ। ਹੁਣ ਜਿਹੜੀਆਂ ਸਾਡੀਆਂ ਟੀਮਾਂ ਵਾ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਜਿਹੜੀਆਂ ਰਸਤਾਂ ਪਹੁੰਚਾ ਰਹੀਆਂ ਨੇ। ਜਿਹੜੇ ਇੱਕ ਦੋ ਲੋਕ ਘਰਾਂ ਦੇ ਵਿੱਚ ਰਹਿ ਗਏ ਨੇ ਕਿ ਇੱਕ ਦੋ ਦੋ ਹਰ ਪਰਿਵਾਰ ਦੇ ਜੀ ਜਿਹੜੇ ਛੱਤ ਤੇ ਬੈਠੇ ਨੇ, ਉਹਨਾਂ ਨੂੰ ਜੋ ਲੋੜੀਂਦੀ ਵਸਤੂ ਚਾਹੀਦੀ ਆ, ਉਹ ਸਾਡੀ ਟੀਮਾਂ ਪਹੁੰਚਾ ਰਹੀਆਂ ਨੇ, ਬੇੜੀਆਂ ਰਾਹੀਂ ਪਹੁੰਚਾ ਰਹੀਆਂ। ਜਿਨ੍ਹਾਂ ਪਿੰਡਾਂ ਦੇ ਵਿੱਚ ਟਰੈਕਟਰ ਟਰਾਲੀਆਂ ਜਾਣ ਡੈ ਪਏ ਆ ਜਾਂ ਟਰੈਕਟਰ ਜਾਣ ਡੈ ਪਏ ਆ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਟਰੈਕਟਰ ਰਾਹੀਂ ਵੀ, ਸਾਡੀਆਂ ਇੱਥੇ 6 ਤੋਂ 7 ਟੀਮਾਂ ਜਿਹੜੀਆਂ ਕੰਮ ਕਰ ਰਹੀਆਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਇਸ ਇਲਾਕੇ ਦੀ ਜੇ ਗੱਲ ਕਰ ਲਈਏ, ਇਸ ਆਫਤ ਦੇ ਨਾਲ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਦੇਖੋ, ਨੁਕਸਾਨ ਜਿਹੜਾ ਹੋਇਆ ਇਹਦੇ ਕੋਈ ਅੰਕੜੇ ਨਹੀਂਗੇ, ਕਿਉਂਕਿ ਕਰੋੜਾਂ ਰੁਪਈਏ ਦਾ ਜਿਹੜੀ ਹੀ ਬਾਹਰ ਝੋਨਾ ਫਸਲ ਜਿਹੜੀ ਜ਼ਿਮੀਂਦਾਰ ਦੀ ਬਰਬਾਦ ਹੋ ਗਈ। ਜੇ ਕਿਸੇ ਦਾ ਇੱਕ ਕਿੱਲਾ ਬਰਬਾਦ ਹੋ ਜੇ ਤੇ ਉਹ ਜਿਹੜਾ ਘਾਟਾ ਵਾ ਪੂਰਾ ਨਹੀਂ ਹੁੰਦਾ। ਪਰ ਇਹ ਸਾਰਾ ਕੁਛ ਹੀ ਹੈ, ਜਿਹੜੀ ਵੀ ਫਸਲ ਬੀਜੀ ਸਾਰੀ ਤਬਾਹ ਹੋ ਗਈ ਆ। ਇਹਦੇ ਨਾਲ ਨਾਲ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਕਈਆਂ ਪਿੰਡਾਂ ਦੇ ਵਿੱਚ 4 ਤੋਂ 6 ਫੁੱਟ ਪਾਣੀ ਭਰ ਗਿਆ ਵਾ, ਉਹਨਾਂ ਘਰਾਂ ਦਾ ਵੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਗਿਆ ਵਾ। ਬਹੁਤ ਵੱਡਾ ਘਾਟਾ ਵਾ ਜਿਹੜਾ ਇਹ ਇਹਨਾਂ ਪਿੰਡਾਂ ਨੂੰ ਪਿਆ ਵਾ।
ਤੇ ਆਪਾਂ ਹੋਰ ਸੂਬਿਆਂ ਦਾ ਜ਼ਿਕਰ ਕਰ ਲੈਂਦੇ, ਪੰਜਾਬ ਤੋਂ ਇਲਾਵਾ ਜਿਹੜੇ ਹੋਰ ਸੂਬੇ ਨੇ, ਜਿਨ੍ਹਾਂ ਸੂਬਿਆਂ ਦੇ ਵਿੱਚ ਪੰਜਾਬੀ ਜਾ ਕੇ ਕੁਦਰਤੀ ਆਫਤਾਂ ਦੇ ਨਾਲ ਨਜਿੱਠਦੇ ਨੇ ਜਾਂ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦੇ ਨੇ, ਜਦੋਂ ਉਸ ਸਮੇਂ ਉਹਨਾਂ ਇਲਾਕਿਆਂ ਦੇ ਵਿੱਚ ਹਾਲਾਤ ਬਣੇ ਹੁੰਦੇ ਨੇ। ਹੁਣ ਇਸ ਸਮੇਂ ਪੰਜਾਬ ਤੇ ਕੁਦਰਤੀ ਆਫਤ ਦੀ ਘੜੀ ਹੈ, ਪੰਜਾਬ ਦੇ ਨਾਲ ਹੋਰ ਕਿਹੜਾ ਸੂਬਾ ਖੜਿਆ ਜੀ?
ਦੇਖੋ, ਆਪਣਾ ਆਪਣਾ ਯੋਗਦਾਨ ਸਾਰੇ ਪਾ ਰਹੇ ਆ। ਇੱਥੇ ਬਹੁਤ ਸੰਸਥਾਵਾਂ ਆਣ ਕੇ ਕੰਮ ਕਰ ਰਹੀਆਂ ਨੇ ਜਾਂ ਬਾਹਰ ਵਾਲੇ ਸੂਬਿਆਂ, ਸਾਨੂੰ ਤੇ ਬਾਹਰ ਵਾਲੇ ਸੂਬਿਆਂ ਦੀ ਕਾਲ ਵੀ ਆਉਂਦੀ ਹੈ ਵੀ ਅਸੀਂ ਤੁਹਾਡੇ ਨਾਲ ਖੜੇ ਆ, ਸਮੱਗਰੀ ਵੀ ਪਹੁੰਚਾ ਰਹੇ ਆ। ਇਹ ਲੋਕਾਂ ਦੀ ਸਪੋਰਟ ਵਾਸਤੇ ਹਰ ਕੋਈ ਆਣ ਕੇ ਕਰ ਰਿਹਾ ਵਾ। ਜਦੋਂ ਕਿਤੇ ਕੋਈ ਬਾਹਰ ਕਿਤੇ ਆਫਤ ਆਉਂਦੀ ਆ, ਉਦੋਂ ਪੰਜਾਬ ਵੀ ਬਾਹਰ ਜਾ ਕੇ ਖੜਦਾ ਹੀ ਆ।
ਚੀਜ਼ ਦੀ ਜੇ ਗੱਲ ਕਰ ਲਈਏ, ਬਹੁਤ ਦਾਨੀ ਸੱਜਣ ਤੁਹਾਨੂੰ ਦੇਖ ਰਹੇ ਨੇ, ਇਸ ਇਲਾਕੇ ਦੇ ਵਿੱਚ, ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਕਿਹੋ ਜਿਹੀ ਸਮੱਗਰੀ ਦੀ ਲੋੜ ਹੈ ਜੀ?
ਇਹਦੇ ਵਿੱਚ ਅਸੀਂ ਇੱਕ ਐਮਰਜੈਂਸੀ ਜਿਹੜੀ ਲਿਸਟ ਤਿਆਰ ਕੀਤੀ ਆ, ਉਹਦੇ ਵਿੱਚ 6 ਤੋਂ 7 ਚੀਜ਼ਾਂ ਤਿਆਰ ਕੀਤੀਆਂ ਵਾ। ਉਸੇ ਸਮੱਗਰੀ ਦੀ ਇੱਥੇ ਲੋੜ ਆ। ਮੇਨ ਇੱਥੇ ਪਸ਼ੂਆਂ ਦੇ ਚਾਰੇ ਦੀ ਆ, ਸੁੱਕੇ ਦੁੱਧ ਦੀ ਆ, ਡਰਾਈ ਜਿਹੜੀ ਆ ਸੌਦੇ ਦੀ ਲੋੜ ਆ, ਇੱਥੇ ਕਿਚਨ ਰਸੋਈ ਦੇ ਸਾਰੇ ਸਮਾਨ ਦੀ ਲੋੜ ਆ, ਬਿਸਕੁਟ, ਰਸ, ਓਡੋਮੋਸ, ਇਹਨਾਂ ਚੀਜ਼ਾਂ ਦੀ ਲੋੜ ਆ। ਸਾਡੀਆਂ ਮੈਡੀਕਲ ਦੀਆਂ ਟੀਮਾਂ ਅੱਜ ਅੰਦਰ ਗਈਆਂ ਨੇ। ਜੇ ਕਿਸੇ ਨੂੰ ਕੋਈ ਬਿਮਾਰੀ ਆ ਜਾਂ ਕੋਈ ਢਿੱਲ ਮੱਠ ਆ ਜਾਂ ਕਿਸੇ ਵੀ ਚੀਜ਼ ਦੀ ਲੋੜ ਆ, ਉਹ ਅਸੀਂ ਟਾਈਮ ਟੂ ਟਾਈਮ ਹਰ ਚੀਜ਼ ਦੇ ਰਹੇ ਹਾਂ। ਜਿੱਦਾਂ ਪਿਛਲੀ ਵਾਰਾਂ, ਪਿਛਲੇ ਆ ਸੁਲਤਾਨਪੁਰ 2 ਦਿਨ ਪਹਿਲਾਂ ਹੜ੍ਹ ਆਏ ਸੀ, ਉੱਥੇ ਅਸੀਂ ਸਾਰਾ ਪਹਿਲੋਂ ਪਸ਼ੂਆਂ ਦਾ ਮੈਡੀਕਲ ਦਾ ਕੀਤਾ, ਫਿਰ ਬੰਦਿਆਂ ਦਾ ਮੈਡੀਕਲ ਦਾ ਕੀਤਾ, ਪਹਿਲੋਂ ਰੈਸਕਿਊ ਕੀਤਾ, ਪਸ਼ੂਆਂ ਦਾ ਰੈਸਕਿਊ ਕੀਤਾ, ਵੱਡੀ ਮਸ਼ੀਨਰੀ ਨੂੰ ਕੱਢ ਕੇ ਬਾਹਰ ਲਿਆਂਦਾ ਵਾ। ਜਿੱਦਾਂ ਵੀ ਕਿਸੇ ਦੀ ਸਾਨੂੰ ਕੋਈ ਡਿਮਾਂਡ ਆਉਂਦੀ, ਉਹਦੇ ਹਿਸਾਬ ਦੇ ਨਾਲ ਹੀ ਅਸੀਂ ਉਹ ਕੰਮ ਕਰਦੇ ਹਾਂ।
ਤੁਹਾਡਾ ਕੋਈ ਸੰਪਰਕ ਨੰਬਰ ਹੈਗਾ, ਜੇ ਕੋਈ ਸੰਪਰਕ ਕਰਕੇ ਰਾਹਤ ਸਮੱਗਰੀ ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦਾ ਹੋਵੇ, ਤੁਹਾਡੇ ਨਾਲ ਸੰਪਰਕ ਕਰ ਸਕੇ ਜੀ?
ਹਾਂਜੀ, ਸਾਡਾ ਸੰਪਰਕ ਨੰਬਰ ਹੈ 88724 24869। ਮੈਂ ਇੱਕ ਵਾਰ ਦੁਬਾਰਾ ਬੋਲ ਦੇਣਾ ਵਾ, 88724 24869 ਸਾਡਾ ਸੰਪਰਕ ਨੰਬਰ ਹੈ। ਇੱਥੇ ਤੁਸੀਂ ਫੋਨ ਕਰਕੇ ਸਾਨੂੰ ਦੱਸ ਸਕਦੇ ਜੇ। ਜੇ ਤੁਸੀਂ ਆਪ ਵੀ ਆਣ ਕੇ ਸੇਵਾ ਕਰਨੀ ਚਾਹੁੰਦੇ ਸੀ, ਅਸੀਂ ਤੁਹਾਨੂੰ ਲੋਕੇਸ਼ਨ ਦੱਸ ਦਾਂਗੇ ਵੀ ਅਸਲ ਲੋੜਵੰਦ ਪਰਿਵਾਰ ਕਿਹੜੇ ਆ, ਕਿਉਂਕਿ ਇੱਥੇ ਸੜਕ ਤੇ ਜਿਹੜੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਸਰਵਿਸ ਪਹੁੰਚ ਜਾਂਦੀ ਆ, ਪਰ ਜਿਹੜੇ ਬਹੁਤ ਦੂਰ ਆ, ਪਿੱਛੇ ਆ, ਇਸ ਸੜਕ ਤੋਂ ਜਿਹੜੇ 5-4 ਕਿਲੋਮੀਟਰ ਪਿੱਛੇ ਆ, ਸਾਡੀ ਇੱਕ ਕਿਸ਼ਤੀ ਸਵੇਰ ਦੀ ਗਈ, 2 ਘੰਟੇ ਹੋ ਗਏ ਨੂੰ, ਇਸ ਸੜਕ ਤੋਂ 5 ਕਿਲੋਮੀਟਰ ਪਿਛਲੇ ਪਿੰਡਾਂ ਵਿੱਚ ਗਈ ਆ, ਜਿੱਥੇ ਸਮਾਨ ਨਹੀਂ ਪਹੁੰਚਦਾ ਜੇ, ਜਿਨ੍ਹਾਂ ਦੀ ਕੋਈ ਉਹ ਸੰਪਰਕ ਨਹੀਂ ਰਿਹਾ ਇਸ ਸੜਕ ਦੇ ਨਾਲ, ਉਹਨਾਂ ਪਿੰਡਾਂ ਤੱਕ ਪਹੁੰਚਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਸੀ ਜਾਂ ਸਾਨੂੰ ਲੋਕੇਸ਼ਨ ਅਸੀਂ ਤੁਹਾਨੂੰ ਦੇ ਦਾਂਗੇ, ਤੁਸੀਂ ਆਪ ਉੱਥੇ ਪਹੁੰਚ ਸਕਦੇ ਜੀ।
ਠੀਕ ਹੈ ਜੀ, ਬਿਲਕੁਲ ਇਹਨਾਂ ਦਾ ਸੰਪਰਕ ਨੰਬਰ ਹੈ, ਖਾਲਸਾ ਏਡ ਟੀਮ ਦਾ ਸੰਪਰਕ ਨੰਬਰ ਹੈ। ਜੇ ਕਿਸੇ ਨੇ ਹੈਲਪ ਕਰਨੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ, ਇਸ ਟੀਮ ਦੇ ਨਾਲ ਸੰਪਰਕ ਕਰ ਸਕਦੇ ਨੇ। ਬਜ਼ੁਰਗ ਇੱਥੇ ਨੇ। ਬਜ਼ੁਰਗੋ, ਇਹੀ ਪਿੰਡ ਹੈ ਜੀ ਤੁਹਾਡਾ?
ਸਾਡਾ ਪਿੰਡ ਆ 2 ਕਿਲੋਮੀਟਰ ਪਿੱਛੇ ਹਵੇਲੀ ਖੁਰਦ।
ਕਿੰਨਾ ਕੁ ਨੁਕਸਾਨ ਹੋ ਗਿਆ ਆਰਥਿਕ ਤੌਰ ਤੇ ਜੇ ਗੱਲ ਕਰ ਲਈਏ, ਤੁਹਾਡਾ ਨੁਕਸਾਨ ਕਿੰਨਾ ਹੋਇਆ ਜੀ?
ਬਹੁਤ ਜੀ, ਘੱਟ ਤੋਂ ਘੱਟ ਜੀ ਫਸਲਾਂ ਉਹ ਤੇ 4-5 ਲੱਖ ਦੀ ਗਈ, ਬਰਬਾਦ ਹੋ ਗਈ ਫਸਲ। ਤੁਸੀਂ ਲੱਭ ਹੀ ਦੇ ਵੇਖ ਲਓ, ਸਾਰਾ ਏਰੀਆ ਹੀ ਬਰਬਾਦ ਹੋ ਗਿਆ।
ਦਾਣੇ ਦੀ ਆਸ ਨਹੀਂ ਤੇ
ਤੇ ਕੋਈ ਡੰਗ ਆਸ ਮੇਦ ਗਾਂ ਫਸਲ ਬੀਜਣ ਦੀ ਆਸ ਨਹੀਂ। ਜ਼ਿਆਦਾ ਦਿੱਕਤ ਡੰਗਰਾਂ ਦਾ ਚਾਰਾ ਪਹੁੰਚ ਚਾਹੀਦੀ ਸਾਨੂੰ ਲੋੜ। ਹੋਰ ਚਲੋ ਆਪਣਾ ਤੇ ਮਾੜਾ ਮੋਟਾ ਖਾਣ ਪੀਣ ਦੇ ਚੱਲਣ ਡਿਆ ਘਰ, ਚਲੋ ਉੱਚੇ ਥਾਂ ਰੱਖੇ ਨੇ ਰਸ ਪਾਣੀ। ਜ਼ਿਆਦਾ ਡੰਗਰਾਂ ਦੀ ਦਿੱਕਤ ਆ ਰਹੀ।
ਬਜ਼ੁਰਗੋ, ਇਹ ਇਹਨਾਂ ਸੰਸਥਾਵਾਂ ਤੋਂ ਇਲਾਵਾ, ਜਿਹੜੀਆਂ ਸਿੱਖ ਸੰਸਥਾਵਾਂ ਨੇ, ਇਹਨਾਂ ਤੋਂ ਇਲਾਵਾ ਸਰਕਾਰ ਵੱਲੋਂ ਕੋਈ ਮਦਦ ਆ ਰਹੀ ਹੈ ਜੀ?
ਆਉਂਦੀ ਦੇਣ ਤੇ ਦੇ ਨੇ ਬਥੇਰਾ ਵਾਲੇ ਵੀ ਹੁਣ ਦੁਨੀਆ ਬੜੀ ਆ, ਇਲਾਕਾ ਬਹੁਤ ਜ਼ਿਆਦਾ ਵਾ। ਇਲਾਕਾ ਬਹੁਤ ਆ, ਜਿੱਥੇ ਪਹੁੰਚਦਾ ਵੀ ਅੱਗੇ ਪਾਣੀ ਨਾਲ ਪਹੁੰਚਦਾ ਨਹੀਂ, ਕਿਸ਼ਤੀਆਂ ਰਾਹ ਜਾਂਦਾ ਸੀ। ਹੁਣ ਉਹ ਪਾਣੀ ਠਾਂ ਠਾਂ ਹੋਣ ਡਿਆ, ਉਹ ਸੜਕਾਂ ਤੇ ਹੁਣ ਪਿੰਡੀ ਪਹੁੰਚਣ ਡਿਆ ਪਏ ਨੇ।
ਸਰਕਾਰ ਵੱਲੋਂ ਕੋਈ ਮਦਦ ਆ ਰਹੀ ਹੈ ਸੰਸਥਾਵਾਂ ਤੋਂ ਇਲਾਵਾ ਜੀ?
ਨਹੀਂ, ਸਰਕਾਰ ਵੱਲੋਂ ਕੋਈ ਮਦਦ ਨਹੀਂ ਆਈ। ਨਾ ਨਹੀਂ, ਆਹ ਸੇਵਾਵਾਂ ਹੀ ਸੰਗਤੀ ਸੇਵਾ ਹੀ ਕਰਨ ਡਈ ਆ ਲੋਕ, ਉੱਚੇ ਲੋਕ ਇਹੋ ਹੀ ਰਾਸ਼ਨ ਪਾਣੀ, ਚਾਰਾ ਚੂਰਾ, ਮੈਡੀਕਲ ਦਵਾਈਆਂ ਦੇਣ ਡਏ ਨੇ ਸਾਨੂੰ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਬਿਲਕੁਲ ਹੋਰ ਵੀ ਇੱਥੇ ਵਲੰਟੀਅਰ ਨੇ ਖਾਲਸਾ ਏਡ ਟੀਮ ਦੇ, ਤਾਂ ਇਹ ਭਾਈ ਸਾਹਿਬ ਹੁਣਾਂ ਨਾਲ ਗੱਲਬਾਤ ਕਰਦੇ। ਭਾਈ ਸਾਹਿਬ, ਅੰਦਰ ਦੇ ਹਾਲਾਤ ਕੀ ਹੈ, ਲੋਕਾਂ ਦੇ ਘਰਾਂ ਦੇ ਹਾਲਾਤ ਕਿਹੋ ਜਿਹੇ ਹੈ ਜੀ?
ਬਹੁਤ ਮਾੜੇ ਵੀਰ ਜੀ। ਕਾਫੀ 4-5 ਦਿਨ ਤੋਂ ਮਤਲਬ ਲੋਕ ਅੜੇ ਹੋਏ ਆ ਅੰਦਰ। ਠੀਕ ਹੈ, ਲੋਕਾਂ ਕੋਲ ਪੀਣ ਜੋਗਾ ਪਾਣੀ ਨਹੀਂ ਹੈਗਾ ਤੇ ਬਾਕੀ ਸਮਾਨ ਹੈਗਾ ਹੈ ਉਹਨਾਂ ਕੋਲ ਸਾਰਾ। ਹਾਂਜੀ ਹਾਂਜੀ।
ਇਹ ਸਿੰਘ ਸਾਹਿਬ, ਕਿਹੋ ਜਿਹੀਆਂ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ? ਜਿਨ੍ਹਾਂ ਇਲਾਕਿਆਂ ਦੇ ਘਰਾਂ ਦੇ ਵਿੱਚ ਪਾਣੀ ਹੜ੍ਹ ਦਾ ਭਰ ਗਿਆ ਹੈ, ਉਹਨਾਂ ਨੂੰ ਮੁਸੀਬਤਾਂ ਕਿਹੋ ਜਿਹੀਆਂ ਆ ਰਹੀਆਂ ਨੇ ਜੀ?
ਦੇਖੋ ਜੀ, ਮੇਨ ਗੱਲ ਤਾਂ ਪੀਣ ਦਾ ਪਾਣੀ ਹੈ ਜੀ। ਪੀਣ ਦਾ ਪਾਣੀ ਹੋ ਗਿਆ, ਬਾਕੀ ਜਿਹੜਾ ਰਾਸ਼ਨ ਆ ਉਹ ਇੱਕ ਟਾਈਮ ਇੱਕ ਵਾਰੀ ਪਹੁੰਚਾ ਦਿੰਦੇ ਆ ਅਤੇ ਬਾਅਦ 'ਚ ਫਿਰ ਉਹ ਹੋ ਜਾਂਦਾ ਜੀ, ਫਿਰ ਘੱਟ ਜਾਂਦਾ ਜੀ। ਲਗਾਤਾਰ ਪਾਣੀ ਮਤਲਬ ਜਿੱਥੇ ਹੈਗਾ ਉੱਥੇ ਹੀ ਖੜ੍ਹ ਗਿਆ। ਪਰ ਮੁਸ਼ਕਲਾਂ ਜਿਹੜੀਆਂ ਮਤਲਬ ਪਿੰਡ ਜਿਹੜਾ ਟਰੈਕਟਰ ਟਰੈਲੀ ਚਲਿਆ ਜਾਂਦਾ, ਜੇ ਪਿੱਛੇ ਡੇਰੇ ਨੇ ਉੱਥੇ ਮੁਸ਼ਕਲ ਆ ਜਾਂਦੀ ਆ। ਅਸੀਂ ਟੀਮ ਅੱਜ ਮੈਡੀਕਲ ਦੀ ਖੜ੍ਹੀ ਆ ਜੀ, ਉਹ ਘਰ ਘਰ ਜਾਊਗੀ। ਸਾਡੇ ਪਿੱਛੇ ਵੈਟਰਨਰੀ ਟੀਮ ਤਿਆਰ ਆ ਜੀ, ਉਹ ਜਾਊਗੀ, ਕਿਉਂਕਿ ਕਈਆਂ ਦਾ ਜਿਹੜੇ ਪਸ਼ੂ ਖੜ੍ਹੇ ਨੇ ਉਹ ਗਿੱਲੇ ਉੱਥੇ ਹੀ ਖੜ੍ਹੇ ਨੇ ਥਾਂ 'ਤੇ, ਅਤੇ ਉਹਨਾਂ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਜੀ। ਦੇਖੋ, ਬੰਦਾ ਤਾਂ ਚਲੋ ਸੌ ਹੀਲਾ ਕਰ ਲੈਂਦਾ, ਮਤਲਬ ਜਿਹੜੇ ਜਾਨਵਰ ਨੇ ਬਹੁਤ ਜ਼ਿਆਦਾ ਔਖਾ ਜੀ, ਉਹਨਾਂ ਦਾ ਬਹੁਤ ਔਖਾ ਜੀ।
ਮਤਲਬ ਬੇਜ਼ਬਾਨ ਜਾਨਵਰ ਦਾ ਔਖਾ ਹੈ ਨਾ ਜੀ। ਅੱਛਾ, ਜਿਹੜੀਆਂ ਪਸ਼ੂ ਵਿਭਾਗ ਦੇ ਜਾਂ ਸਰਕਾਰੀ ਡਾਕਟਰ ਪਹੁੰਚੇ ਜਾਂ ਤੁਹਾਡੀਆਂ ਆਪਣੀਆਂ ਟੀਮਾਂ ਹੈ ਜੀ?
ਦੇਖੋ ਜੀ, ਸਾਡੀ ਆਪਦੀਆਂ ਟੀਮਾਂ ਸੀਗੀਆਂ ਜਿਹੜੀਆਂ ਅਸੀਂ ਜਿਹੜਾ ਕੱਲ੍ਹ ਵੀ ਅਸੀਂ ਲੱਗੇ ਹਾਂ, ਸਾਨੂੰ ਪਤਾ ਵੀ ਕਿੱਥੇ ਕਿੰਨੇ ਦੀ ਜ਼ਰੂਰਤ ਆ, ਅਸੀਂ ਉਹ ਲੱਗੇ ਵੇ ਨੇ। ਵਿਭਾਗ ਦੀਆਂ ਵੀ ਲੱਗੀਆਂ ਵੀ ਨੇ ਟੀਮਾਂ ਜਿਹੜੀਆਂ ਸਰਕਾਰੀ, ਉਹ ਵੀ ਕੰਮ ਕਰ ਰਹੀਆਂ ਨੇ, ਪਰ ਸਾਨੂੰ ਜਿਹੜੇ ਜਿੱਥੇ ਜਿੱਥੇ ਅਸੀਂ ਗਏ ਹਾਂ, ਜਿਹੜਾ ਸਾਨੂੰ ਲੋਕਾਂ ਦਾ ਪਤਾ ਹੈ, ਤਾਂ ਉੱਥੇ ਅਸੀਂ ਕੰਮ ਕਰ ਰਹੇ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬਿਲਕੁਲ ਆਪਾਂ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ। ਇਹ ਖੜੇ ਨੇ ਜੀ, ਇਧਰਲੇ ਪਾਸੇ ਤਸਵੀਰਾਂ ਦਿਖਾ ਦਿਓ। ਇਹ ਖਾਲਸਾ ਏਡ ਟੀਮ ਦੇ ਜਿਹੜੇ ਵਲੰਟੀਅਰ ਨੇ, ਮਨੁੱਖਤਾ ਦੀ ਸੇਵਾ ਲਈ ਜਾਣੀ ਜਾਂਦੀ ਖਾਲਸਾ ਏਡ ਦੀ ਟੀਮ ਹੈ, ਇੱਥੇ ਪਹੁੰਚੀ ਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਜਿੱਥੇ ਸਰਕਾਰਾਂ ਹੱਥ ਖੜੇ ਕਰ ਜਾਣ, ਉੱਥੇ ਪਹੁੰਚਦੀ ਹੈ ਜੀ ਖਾਲਸਾ ਏਡ ਦੀ ਟੀਮ। ਖਾਲਸਾ ਏਡ ਦਾ ਆਪਾਂ ਜੇ ਜ਼ਿਕਰ ਕਰੀਏ ਜਾਂ ਖਾਲਸਾ ਏਡ ਬਾਰੇ ਦੱਸਣਾ ਚਾਹੀਏ ਤਾਂ ਪੰਜਾਬ ਤੋਂ ਬਾਹਰਲੇ ਸੂਬੇ ਨੇ ਜਾਂ ਪੰਜਾਬ ਤੋਂ ਬਾਹਰੀ ਸੂਬੇ ਨੇ, ਜੇਕਰ ਉਹਨਾਂ ਸੂਬਿਆਂ ਦੇ ਵਿੱਚ ਵੀ ਕੁਦਰਤੀ ਆਫਤ ਆਉਂਦੇ ਨੇ ਜਾਂ ਮੁਸੀਬਤ ਦੀ ਘੜੀ ਆਉਂਦੀ ਹੈ, ਮਨੁੱਖਤਾ ਦੀ ਭਲਾਈ ਕਰਨ ਵਾਸਤੇ, ਮਨੁੱਖਤਾ ਦੀ ਸੇਵਾ ਕਰਨ ਵਾਸਤੇ ਖਾਲਸਾ ਏਡ ਦੀਆਂ ਟੀਮਾਂ ਪਹੁੰਚਦੀਆਂ ਨੇ। ਖਾਸ ਤੌਰ ਤੇ ਰਾਹਤ ਸਮੱਗਰੀ ਲੈ ਕੇ ਇੱਥੇ ਪਹੁੰਚੇ ਹੋਏ ਨੇ। ਤਾਂ ਜਿਹੜੇ ਵੀਰ ਨੇ ਇੱਥੇ ਖਾਲਸਾ ਏਡ ਟੀਮ ਦੇ ਜਿਹੜੇ ਵਲੰਟੀਅਰ ਨੇ, ਉਹ ਲੋਕਾਂ ਨੂੰ ਘਰਾਂ ਚੋਂ ਰੈਸਕਿਊ ਕਰ ਰਹੇ ਨੇ। ਤਸਵੀਰਾਂ ਇਧਰਲੇ ਪਾਸੇ ਦੀਆਂ ਵੀ ਜ਼ਰੂਰ ਦਿਖਾ ਦਿਓ। ਉਹ ਦੇਖ ਸਕਦੇ ਹੋ ਤੁਸੀਂ ਜਿਹੜੇ ਘਰ ਨੇ, ਇਹ ਗੁੱਜਰਾਂ ਦਾ ਪਸ਼ੂਆਂ ਵਾਲਾ ਵਾੜਾ ਹੈ। ਉਹ ਜਿੱਥੋਂ ਜਿੱਥੋਂ ਉੱਪਰ ਤੱਕ ਤੁਸੀਂ ਦੇਖ ਸਕਦੇ ਆ, ਐਨ ਉੱਪਰ ਨੱਕੋ ਨੱਕ ਉਸ ਦੇ ਵਿੱਚ ਪਾਣੀ ਭਰ ਗਿਆ ਹੈ। ਇਹ ਦਰਿਆ ਨਹੀਂ ਹੈਗਾ ਦੋਸਤੋ, ਇਹ ਲੋਕਾਂ ਦੀਆਂ ਇੱਥੇ ਫਸਲਾਂ ਸੀ, ਲੋਕਾਂ ਦੇ ਖੇਤ ਸੀਗੇ। ਤਾਂ ਰਾਵੀ ਦਰਿਆ ਦਾ ਪਾਣੀ ਵਧਣ ਕਾਰਨ ਅਜਿਹੇ ਹਾਲਾਤ ਬਣੇ ਨੇ। ਤਾਂ ਖਾਲਸਾ ਏਡ ਦੀਆਂ ਟੀਮਾਂ ਵੱਲੋਂ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਜਿਹੜਾ ਆਪਣੇ ਤੌਰ ਤੇ ਲੋਕਾਂ ਦੀ ਭਲਾਈ ਵਾਸਤੇ ਕੰਮ ਕੀਤੇ ਜਾ ਰਹੇ ਨੇ, ਲੋਕਾਂ ਨੂੰ ਸੁਰੱਖਿਅਤ ਰੈਸਕਿਊ ਕੀਤਾ ਜਾ ਰਿਹਾ ਹੈ, ਡਾਕਟਰੀ ਟੀਮਾਂ ਪਹੁੰਚੀਆਂ ਨੇ। ਤਾਂ ਇਹ ਤਸਵੀਰਾਂ ਨੇ ਡੇਰਾ ਬਾਬਾ ਨਾਨਕ ਦੀਆਂ। ਤਾਂ ਜੇਕਰ ਤੁਸੀਂ ਵੀ ਇਹਨਾਂ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਸੰਪਰਕ ਨੰਬਰ ਦਿੱਤਾ ਜਿਵੇਂ ਬਾਈ ਜੀ ਹੋਰਾਂ ਨੇ, ਤਾਂ ਉਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਖਾਲਸਾ ਏਡ ਦੀ ਟੀਮ ਦਾ ਉਹ ਨੰਬਰ ਹੈ, ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਆਪਣੇ ਲੈਵਲ ਤੇ ਵੀ ਉਹਨਾਂ ਤੋਂ ਲੋਕੇਸ਼ਨ ਪੁੱਛ ਸਕਦੇ ਹੋ ਕਿ ਕਿਹੜੇ ਇਲਾਕੇ ਦੇ ਵਿੱਚ ਹੜ੍ਹ ਪੀੜਤਾਂ ਨੂੰ ਜ਼ਰੂਰਤ ਹੈ, ਕਿਹੜੀ ਸਮੱਗਰੀ ਦੀ ਜ਼ਰੂਰਤ ਹੈ। ਉਸ ਸੰਪਰਕ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਜਾਂ ਸੰਪਰਕ ਕਰਕੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਪੀੜਤਾਂ ਦੀ ਮਦਦ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।